ਖੇਤੀ ਕਰਨ ਵਾਲੇ ਕਿਸਾਨਾਂ ਨੂੰ ਤੁਸੀਂ ਖੇਤਾਂ ਦੇ ਵਿੱਚ ਹੱਲ ਲਵਾਉਂਦੇ ਤਾਂ ਦੇਖਿਆ ਹੋਣਾ ਟਰੈਕਟਰ ਲਵਾਉਂਦੇ ਤਾਂ ਦੇਖਿਆ ਹੋਣਾ ਤੇ ਆਪ ਦਿਨ ਰਾਤ ਮਿਹਨਤ ਕਰਦੇ ਤਾਂ ਦੇਖਿਆ ਹੋਣਾ ਪਰ ਇੱਕ ਇਹੋ ਜੀ ਟੈਕਨੀਕ ਹੁਣ ਨਵੇਂ ਸਮੇਂ ਦੇ ਅਨੁਸਾਰ ਡਿਜੀਟਲ ਸਮੇਂ ਦੇ ਅਨੁਸਾਰ ਇੱਕ ਨਵੀਂ ਟੈਕਨੀਕ ਖੇਤਾਂ ਦੇ ਵਿੱਚ ਆ ਗਈ ਹੈ ਤੁਹਨ ਦਹਾਵਾਂਗੇ ਕਿ ਇਹੋ ਜੀ ਖੇਤੀ ਜਿੰਦੇ ਵਿੱਚ ਬਹੁਤ ਘੱਟ ਖਰਚੇ ਤੇ ਤੁਸੀਂ ਸਾਰਾ ਹੀ ਆਪਣਾ ਵਧੀਆ ਮਤਲਬ ਕਿ ਉਪਜ ਲੈ ਸਕਦੇ ਹੋ ਬੇਮਾਲੇ ਇਤਨੇ ਸਰਦੇ ਕਾ ਮੌਸਮ ਹੋਣੇ ਕੇ ਬਾਜੂਦਰ ਇਤਨੇ ਭੰਕਰ ਬਿਮਾਰੀਆਂ ਲੋਗੋ ਕੇ ਬਿਲਕੁਲ ਹੀ ਸੁਰੱਖਿਤ ਫਸਲ ਖੜੀ ਹੈ ਜੀ

तो <coughs> जी। हाँ जी आप ही ही क्लिक करें क्लिक करता है हाँ जी उसमें जो भी रोग या कीट आवेगा उसका मैसेज तुरंत मेरे पास जिन जिन किलों के अपना नंबर डाल रखे प्रॉपर जानकारी देगा उनकी हाँ जी खेत आपका पानी महंग रहा या इस खेत में ये बीमारी आएगी या जिस खेत में ज़्यादा भी लग जाएगा उसका भी एक हफ्ता पहले ही मौसम की जानकारी देता है दे दे आने वाले अगले सात दिनों में ये मौसम रह ਵਾਲ ਲੜਕੇ ਵੀ ਜਾਂਦੇ ਆ ਉਹਨਾਂ ਦੇ ਦੇਖਣੇ ਲਈ আর ਜੋ મેસેજ میرے ਪਰ ਨਹੀਂ ਸਭ ਵੀ ਇਹ મેસેજ ਵੀ ਆਵੇਂਗੇ ਵੀ ਆਪਕੇ ਖੇਤ મે ਜੂਨ ਦਾ ওয়েਦਰ ਸਿਸਟਮ ਹੈ ਨਾ ਉਹ ਜਿੰਨੇ ਵੀ ਕਿਲੋਗੋ ਆਪ ਹੁਣ ਤੋ 100 ਹੈ ਅਗਰ ਆਪ 500 ਵੀ ਕਰੋਗੇ 500 ਕੋ ਵੀ ਦੇਖੇਗਾ ਅਸੀ ਦਾ ਦੋਸਤੋ ਅੱਜ ਤੁਹਾਨੂੰ ਇੱਕ ਖਾਸ ਜਾਣਕਾਰੀ ਸਾਂਝੀ ਕਰਾਂਗੇ ਕਿ ਖੇਤੀ ਕਰਨ ਵਾਲੇ ਕਿਸਾਨਾਂ ਨੂੰ ਤੁਸੀਂ ਖੇਤਾਂ ਦੇ ਵਿੱਚ ਹਲ ਲਵਾਉਂਦੇ ਤਾਂ ਦੇਖਿਓ ਹੁਣ ਟਰੈਕਟਰ ਲਵਾਉਂਦੇ ਤਾਂ ਦੇਖਿਓ ਹੁਣ ਤੇ ਆਪ ਦਿਨ ਰਾਤ ਮਿਹਨਤ ਕਰਦੇ ਤਾਂ ਦੇਖਿਆ ਹੁਣਾ ਪਰ ਇੱਕ ਇਹੋ ਜੀ ਟੈਕਨੀਕ ਹੁਣ ਨਵੇਂ ਸਮੇਂ ਦੇ ਅਨੁਸਾਰ ਡਿਜੀਟਲ ਸਮੇਂ ਦੇ ਅਨੁਸਾਰ ਇੱਕ ਨਵੀਂ ਟੈਕਨੀਕ ਖੇਤਾਂ ਦੇ ਵਿੱਚ ਆ ਗਈ ਹੈ ਦੇ ਉਹ ਖੇਤੀ ਦੇ ਵਿੱਚ ਦੇਖੋ ਜਿਵੇਂ ਕਿ ਸਾਡੀ ਦੁਨੀਆ ਦੇ ਵਿੱਚ ਹੁਣ ਕੈਮਰਾ ਬਹੁਤ ਹੀ ਇੱਕ ਬਹੁਤ ਵੱਡੀ ਚਾਪ ਆਪਾਂ ਵੀ ਕੈਮਰੇ ਤੇ ਹੀ ਗੱਲ ਕਰ ਰਹੇ ਆ ਕੈਮਰੇ ਨਾਲ ਹੀ ਦੁਨੀਆ ਅੱਗੇ ਵੱਧ ਰਹੀ ਆ ਦੇਖਿਆ ਜਾ ਤਾਂ ਹਰ ਜਗ੍ਹਾ ਤੁਸੀਂ ਕੈਮਰਾ ਦੇਖਦੇ ਹੋ ਸੀਸੀਟੀਵੀ ਦੇਖਦੇ ਹੋ ਹਰ ਜਗ੍ਹਾ ਹਰ ਕੋਈ ਸੋਚਦਾ ਵੀ ਹੁਣ ਹਰ ਚੀਜ਼ ਕੈਮਰੇ ਦੇ ਅੰਦਰ ਕੈਚ ਹੋਣੀ ਚਾਹੀਦੀ ਆ ਪਰ ਤੁਸੀਂ ਦੇਖੋ ਅੱਜ ਤੁਹਾਨੂੰ ਦਿਖਾਵਾਂਗੇ ਉਹ ਖੇਤ ਵੀ ਹੁਣ ਡਿਜੀਟਲ ਹੋ ਚੁੱਕੇ ਨੇ ਉਹਨਾਂ 'ਚ ਵੀ ਕੈਮਰੇ ਲੱਗ ਚੁੱਕੇ ਨੇ ਸਾਡੇ ਨਾਲ ਪ੍ਰਦੀਪ ਕੁਮਾਰ ਰਾਣਾ ਜੀ ਜੋ ਕਿ ਪ੍ਰਧਾਨਾ ਪਿੰਡ ਤੁਨੇ ਕਰਨਾਲ ਦੇ ਕੋਲ ਉਹਨਾਂ ਨੇ ਹਰਿਆਣੇ ਦੇ ਵਿੱਚ ਸਭ ਤੋਂ ਪਹਿਲਾਂ ਇਸ ਖੇਤੀ ਦੇ ਵਿੱਚ ਹੱਥ ਪਾਇਆ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਾਡੇ ਨਾਲ ਜਿਹੜੇ ਤੁਸੀਂ ਦੇਖਿਓ ਸੋਲਰ ਪਲੇਟ ਲੱਗੀ ਹੋਈ ਆ ਪਰ ਉਹਦੇ ਪਿੱਛੇ ਇੱਕ ਬਹੁਤ ਵੱਡਾ ਕੈਮਰਾ ਲੱਗਾ ਹੋਇਆ ਜਿਹੜਾ ਕਿ ਪੂਰੇ ਖੇਤ ਨੂੰ ਕਵਰ ਕਰਦਾ ਹੈ 15 ਕਿਲੋਮੀਟਰ ਦਾ ਏਰੀਆ 100 ਏਕੜ ਤੱਕ ਨਜ਼ਰ ਰੱਖਦਾ ਹੈ ਔਰ ਇਹੋ ਜਿਹੀ ਖੇਤੀ ਕਰਨ ਤੁਹਾਨੂੰ ਦਿਖਾਵਾਂਗੇ ਕਿ ਇਹੋ ਜਿਹੀ ਖੇਤੀ ਜਿੰਦੇ ਵਿੱਚ ਬਹੁਤ ਘੱਟ ਖਰਚੇ ਤੇ ਤੁਸੀਂ ਸਾਰਾ ਹੀ ਆਪਣਾ ਵਧੀਆ ਮਤਲਬ ਕਿ ਉਪਜ ਲੈ ਸਕਦੇ ਹੋ ਤੇ ਰਾਣਾ ਜੀ ਕੋਲ ਹੀ ਜਾਣਾਂਗੇ ਪ੍ਰਦੀਪ ਕੁਮਾਰ ਰਾਣਾ ਜੀ ਜਿਹੜੇ ਕੀ ਇਸ ਖੇਤੀ ਨਾਲ ਉਹਨਾਂ ਨੇ ਕੰਮ ਸਟਾਰਟ ਕੀਤਾ ਹੈ ਉਹਨਾਂ ਕੋਲ ਜਾਣ ਕੇ ਲਾਵਾਂਗੇ ਕਿ ਉਹ ਕਿਸ ਤਰ੍ਹਾਂ ਦੀ ਖੇਤੀ ਆ ਕਿ ਕਿਸ ਤਰ੍ਹਾਂ ਉਹ ਕੈਮਰਿਆਂ ਤੇ ਕਿਤੇ ਵੀ ਚਲੇ ਜਾਣ ਅਸ ਤੂੰ ਦਿੱਲੀ ਚਲੇ ਜਾਣ ਚਾਹੇ ਬਾਹਰਲੇ ਦੇਸ਼ ਚਲੇ ਜਾਣ ਪਰ ਉਹਨਾਂ ਦੇ ਖੇਤ ਦਾ ਮੈਸੇਜ ਉਹਨਾਂ ਤੱਕ ਪਹੁੰਚਦਾ ਰਹੂਗਾ ਉਹਨਾਂ ਤੱਕ ਉਹ ਜਾਣਕਾਰੀ ਪਹੁੰਚਦੀ ਰਹੂਗੀ ਔਰ ਇਸ ਦੇ ਪਿੱਛੇ ਇੱਕ ਹੋਰ ਬੜੀ ਵੱਡੀ ਗੱਲ ਆ ਕਿ ਖੇਤ ਦੀ ਕਲੀ ਜਾਣਕਾਰੀ ਨਹੀਂ ਪਹੁੰਚਦੀ ਰਹੂਗੀ ਉਹ ਵੀ ਦੱਸੂਗਾ ਵੀ ਤੁਹਾਡਾ ਫਲ ਕਿੰਨਾ ਹੋ ਗਿਆ ਹੈ ਉਹਦਾ ਸਾਈਜ਼ ਕੀ ਹੋ ਗਿਆ ਹੈ ਤੇ ਉਹਨੂੰ ਪਾਣੀ ਦੀ ਲੋੜ ਹੈ ਉਹਨੂੰ ਦਵਾਈ ਦੀ ਲੋੜ ਹੈ ਸਾਰੀ ਹੀ ਚੀਜ਼ਾਂ ਉਹ ਆਪਣੇ ਆਪ ਹੀ ਉਹਦੇ ਫੋਨ ਦੇ ਉੱਤੇ ਇੱਕ ਐਪ ਦੇ ਉੱਤੇ ਆ ਜਾਂਦਾ ਜਿੰਨੇ ਨਾਲ ਉਹ ਸਾਰੀ ਖੇਤੀ ਕਰ ਰਿਹਾ ਦੇਖਿਆ ਜਾਏ ਤੇ ਜਦੋਂ ਸਬਜ਼ੀ ਲਗਾ ਲੈਣੇ ਆਪਾਂ ਪਿੰਡਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਲਾਉਣੇ ਆ ਤੇ ਬੜਾ ਹੀ ਧਿਆਨ ਰੱਖਣਾ ਪੈਂਦਾ ਹੈ ਹੋਰ ਵੀ ਤੁਹਾਨੂੰ ਜਾਣਕਾਰੀ ਆਪਾਂ ਰਾਣਾ ਜੀ ਨਾਲ ਗੱਲ ਕਰਕੇ ਹੀ ਸਾਂਝੀ ਕਰਾਂਗੇ ਪ੍ਰਦੀਪ ਕੁਮਾਰ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਸਵਾਗਤ ਹੈ ਤੇ ਇੱਥੇ ਤੁਸੀਂ ਨਾਲ ਹੀ ਆ ਜਾਓ ਕੈਮਰੇ ਦੇ ਤੇ ਪੱਥੂ ਖੜ ਕੇ ਗੱਲ ਕਰਾਂਗੇ ਕਿਉਂਕਿ ਪ੍ਰਦੀਪ ਜੀ ਤੁਸੀਂ ਵੀ ਮਤਲਬ ਕਿ ਇੱਕ ਕਿਸਾਨ ਹੋ ਪਰ ਕਿਸ ਤਰ੍ਹਾਂ ਤੁਸੀਂ ਇੱਕ ਹੱਲ ਪਹਿਲਾਂ ਪੁਰਾਣੇ ਸਮੇਂ ਚ ਹੱਲ ਤੋਂ ਟਰੈਕਟਰ ਤੇ ਟਰੈਕਟਰ ਤੋਂ ਹੁਣ ਕੈਮਰੇ ਤੱਕ ਦਾ ਜਿਹੜਾ ਸਫਰ ਹੈ ਉਹ ਕਿਦਾਂ ਆਪ ਕਿਸ ਤਰ੍ਹਾਂ ਕਹਿੰਗੇ ਕਿ ਉਹ کیسے ਆਪਨੇ ਅੱਜ ਇਹ ਡਿਜੀਟਲ ਕੈਮਰੇ ਵਾਲੀ ਖੇਤੀ ਮੇਂ ਆਪਣੇ ਪੈਰ ਰੱਖਾ ਹੈ ਸਭ ਤੋਂ ਪਹਿਲੇ ਹਮ ਜਾਣਨਾ ਚਾਹਤੇ ਇਸ ਦਾ ਕਾ ਫਾਇਦਾ ਹੈ ਔਰ ਕਿਵੇਂ ਆਪਨੇ ਸੋਚਿਆ ਵੀ ਇਹ ਹਮੇਂ ਕਰਨਾ ਚਾਹੀਏ ਫਾਇਦਾ ਤੋਂ ਇਹ ਹੈ ਜੀ ਜੈਸੇ ਪਤਾ ਨਹੀਂ ਲੱਗਾ تھا ਆਪਣੇ ਆਪ ਤੋਂ वैसे देखा हूँ पत्ते पलट पलट के कितने पौधे देखेंगे जी हाँ जी हाँ जी अब इस पर जो ये कैमरा के सामने येलो ट्रैप लगा गया हाँ जी कोई भी छोटा कीट बड़ा कीट जैसे आएगा इसको कार्ड पर, पर चिपकेगा पेड़ रंग तो जी। हां जी, कोई हां जी, पर आकर्षित होगा जी हाँ जी हाँ जी हाँ जी वो इस पर चिपकेगा कैमरा जो है वो दो फोटो दिन में हाँ जी दो रात में हाँ जी अपने आप ही ऑटोमेटिक ही क्लिक करा क्लिक करता जी हाँ जी

ये ऐसा है जी एक डब्ल्यू आर एम एस कंपनी है मैं पिछले छह सात साल से उसमें जुड़े हुए हूँ अच्छा जी हर साल मैं ले वो खेती तो करवा रहे थे हाँ जी लेकिन अब की बार एक दिन बैठे थे बातचीत चली भी एक कैमरा बिहार ऐसा जो खेत की बिल्कुल ही रिपोर्ट देना रहेगा ओके ਉਹਨੇ ਕਹਾ ਅਗਰ ਐਸਾ ਹੋ ਸੋ ਮੇਰੇ ਕੋ ਆਪ ਮੋਲ ਦੇ ਦਿਓ ਹਾਂਜੀ ਉਹ ਕਹੇ ਮੋਲ ਕੇ ਦੇ ਦਿੰਦਾ ਸਰਪੰਚ ਸਾਹਿਬ ਆਪ ਨੀ ਲਵਾ ਦੇਗਾ ਆਪਕੇ ਖੇਤ ਮੇ ਅੱਛਾ ਜੀ ਅਨਿਲ ਲਵਾ ਦੇ ਪੂਰਾ ਧਿਆਨ ਰੱਖਣਾ ਉਸਕਾ ਅੱਛਾ ਜੀ ਕਹੇ ਮੈਂ ਲੈ ਉਸਕੀ ਜੋ ਵੀ ਹੈ ਉਸਕੀ ਗਾਈਡ ਲਾਈਨ ਪਰ ਚੱਲਣਾ ਆਪਨੇ ਹਾਂਜੀ ਲੇਕਿਨ ਹਮ ਆਪਕਾ ਇਹ ਲਗਾ ਦੇ ਉਹਨਾਂ ਨੇ ਮੇਰੇ ਪਾਸ ਦੋ ਲਗਾਏ ਜੀ

अगले सात दिनों में येगा ये ठीक है जी। लगाना आपने बचाव कर लो अपना हाँ बचाव कर ले भी ये मौसम बिल्कुल जी सारी जानकारी जी तो मिल जाए जी ओके okay. जब सारी चीज का पता हम दो गड़बड़ करा तो, तो देखो हमारी गलती है जी हां जी लेकिन कैमरा सब कुछ पहले ही बता देता पहले बता देता है जी ਠੀਕ ਹੈ ਜੀ ਉਹ ਹੈ ਜੀ ਚਲੋ ਫਿਰ ਆਪਕੋ ਵੈਸੇ ਆਪਕਾ ਕਿਤਨਾ ਕੰਮ ਪੇ ਫਰਕ ਪੜ ਗਿਆ ਜਿਤਨਾ ਕਿ ਟੈਨਸ਼ਨ ਜੋਨ ਸੀ ਇੱਕ ਡਿਪਰੈਸ਼ਨ ਹੋਤਾ ਆਦਮੀ ਕਿਸਾਨ ਕੇ ਦਿਮਾਗ ਮੇ ਜੀ ਪਹਿਲੇ ਅਰੇ ਇੱਕ ਬੈਡ ਪੈਨ ਘੁੰਮ ਕੇ ਦੇਖ ਰਹੇ ਪੱਤੇ ਪਲਟ ਕੇ ਦੇਖ ਰਹੇ ਬਿਮਾਰੀ ਆ ਰਹੀ ਨਾ ਆ ਰਹੀ ਅਬ ਉਹ ਜਾਣ ਕੇ ਜ਼ਰੂਰਤ ਨਹੀਂ ਘਰ ਵੀ ਬੈਠੇ ਆ ਨਾ ਸਰਦੀ ਮੇ ਜਿਆਦਾ ਸਰਦੀ ਬਹੁਤ ਜਿਆਦਾ ਹੈ ਹਾਂ ਜੀ ਹਾਂ ਜੀ ਹਾਂ ਜੀ ਤੋ ਵੀ ਫੋਨ ਪਈ ਪਤਾ ਲੱਗ ਲਗਾ ਭਈ ਇਹ ਜੋ ਦੇਖ ਲਿਓ ਆ ਜੀ ਉਹ ਮੈਸੇਜ ਆਇਆ ਫਿਰ ਆਵਾਂਗੇ ਨਹੀਂ ਤਾਂ ਆਪਣਾ ਠੀਕ ਠਾਕ ਕਰਨਾ ਕੋਈ ਜ਼ਰੂਰਤ ਨਹੀਂ ਮਤਲਬ ਕਿ ਜੋ खेत में कीड़ा लग जाता है टमाटर वगैरह को कीड़ा लग जाता है तो उस कीड़े को कैसे खींच लेता है अपनी तरफ ये ये जो येलो पट्टी लगी है ना जी हां जी ये येलो पट्टी जो सूक्ष्म कीट है या जो दूसरे है उड़ने वाले जो हाँ जी वो तो पीला रंग देख के इस बाकर से। सारे आपके सामने हाँ चिपक गए वैसे देखे देखो तो सारे चिपक तो चुके ज्यादातर यही कवर कर लेता है और इसकी एवरेज भी बता देता है ये भी कितना कीट हो हाँ वो सारा कुछ वो अंदर है ही नहीं आप कोई भी पौधा लाया कर देख लियो हाँ जी कीड़ा नहीं मिलेगा भी तो कोई भी आपने छोटा कीट नहीं होगा इसमें ओके दूसरा इसके अंदर भी जो मैंने नुआ है ना भी दूर रह गए चौदह ट्रैप मैंने इसके अंदर भी लगा रखे येलो या, अच्छा तो जी दूरी पे जैसे वो चमक रहे हैं अपना हाँ जी तो अंदर लगा रखे चौदह ही बॉक्स लगा रखे जो कई बार एक फल मक्खी आ जाती है जो, जो हाँ जी ये छोटे चोड़ छोटे बॉक्स आपने लगा हाँ, रखे हैं बीच में कर देती है जी वो लगा रखे जी कोई अंदर मक्खी रह गई तो उस बॉक्स में गल जाएगी जी ओके okay. तो, तो बिल्कुल ही वो है जी आपकी जो आपके इस जो आपने जब कैमरे लगा लिए है उसके हाँ, बाद जो उपज में फर्क पड़ा है खेत में फर्क पड़ा है और जो फसल में फर्क पड़ा है वो कैसा दिखा आपको वो तो बिल्कुल आपके सामने है जी अब तक भी मान ले इतनी सर्दी का मौसम होने के बावजूद और इतनी बीमारियां लोगों का बिल्कुल ही सुरक्षित फसल खड़ी है जी जो पिछला खेत मेरा चल रहा है उसमें से मैंने 700 सौ निकाले दिल्ली और इसमें कोई भी टमाटर आप एक केला टमाटर भी बीमारी का नहीं है जी प्रदीप जी एक बात जानना चाहते हैं देखो एक आप तो एक चलो आपके पास जमीन ठीक है पर जो कम कम जमीन वाला किसान है छोटा किसान है पाँच दस किले वाला है वो इस इस टेक्नोलॉजी को अफोर्ड मतलब की कर सकता है कितना खर्चा है वैसे मेंबर बना रखे जी, मेरे से अलग भी। अच्छा जी। सो एक जी कर है के अच्छा जी। वो तीन सौ तो अच्छा अच्छा हाँ, तीन तीन भी जाते हैं उनके देखने के लिए जो मैसेज भी आपके खेत में जो उनका वेदर सिस्टम है ना वो जितने भी किलो का आप अब तो सो है अगर आप पाँच सो भी करोगे पाँच सो को भी देखेगा अच्छा जो है पंद्रह किलोमीटर की है पंद्रह किलोमीटर में जितने भी खेत है हाँ। उसकी नजर में है हाँ। जिसका रजिस्ट्रेशन कराओगे हाँ। जिसका भी वही उससे जुड़ेगा जिस खेत उसके मैसेज जाएंगे आपको मैसेज जाएं। उसके फोन पे जाएंगे और अगली बात सुनो जी हाँ जिटी की जाँच पानी की जाँच उनकी रिपोर्ट आपके पास आवेगी उस मात्र तीन सौ रूपये में अच्छा जी खेत में ये तत्व मतलब की पानी में जो चीज है नहीं है ਕਿਆ ਲਗਤਾ ਹੈ ਆਪਕੋ ਹਰ ਕਿਸਾਨ ਕੋ ਇਹ ਕਰਨਾ ਚਾਹੀਏ ਹਰ ਕਿਸਾਨ ਕੋ ਕਰਨਾ ਚਾਹੀਏ ਆਬ ਉਹ ਆਧਾ ਕੰਮ ਕੰਮ ਹੋ ਜਾਏਗਾ ਮੈਨੂੰ ਸੋਚਿਆ ਕਰਨਾ ਕੁਝ ਨਹੀਂ ਆਇਆ ਆਪਕੇ ਸਾਹਮਣੇ ਹੈ ਜੇ ਲੇਕਿਨ ਬਹੁਤ ਬੜੀ ਆਪ 300 ਰੁਪਏ ਤੋਂ ਕੋਈ ਘਣੀ ਵੱਡੀ ਮੈਂ ਦੇਖ ਵੀ ਰਿਹਾ ਹਾਂ ਜੀ ਆਪਕੇ ਅਮਨ ਅਬ ਹਮ ਅੰਦਰ ਆ ਜਾਤੇ ਹਾਂ ਨੂੰ ਦੱਪਾ ਦਿਖਾਣੇ ਆ ਤੁੰ ਨੂੰ ਅੰਦਰ ਆ ਜਾਓ ਤੇ ਅਜਾ ਤੁਰ ਕੇ ਆਓ ਤੁੰ ਨੂੰ ਦਿਖਾਣੇ ਆ ਵੀ ਜਿਹੜਾ ਟਮਾਟਰ ਉਹ ਵੀ 6 6 ਫੁੱਟ ਦੀ ਹਾਈਟ ਤੇ ਜਾ ਚੁੱਕਾ ਹੈ ਤੇ ਟਮਾਟਰ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖੋ ਰਾਣਾ ਜੀ ਤੁਸੀਂ ਵੀ ਅੰਦਰ ਆ ਜਾਓ ਇਹੀ ਇਹੀ ਆ ਜਾਓ ਥੋੜਾ ਸਾ ਦਿਖਾ ਦਿੰਦੇ ਹਣਕੋ ਤੋ ਇਹ ਦੇਖੋ ਟਮਾਟਰ ਸਾਈਜ਼ ਦੇਖੋ ਥੋੜਾ ਕਲੋਸ ਕਰ ਦੋ ਤੇ ਸਾਈਜ਼ ਦੇਖ ਲਓ ਤੁਸੀਂ ਕਿਆ ਵਧੀਆ ਸਾਈਜ਼ ਆ 125 30 ਗ੍ਰਾਮ ਕਟਵਟ ਰਹਾ ਜੀ ਔਰ ਜੇ ਦੇਖੋ ਪਿੱਛੇ ਤੱਕ ਇਹ ਖੇਤ ਦੇ ਵਿੱਚ ਪੂਰੇ 6 6 ਫੁੱਟ ਦੀ ਹਾਈਟ ਦੇ ਟਮਾਟਰ ਮੈਂ ਪਹਿਲੀ ਵਾਰ ਦੇਖਿਆ ਕਿ ਨਹੀਂ ਹਾਈਟ ਦੇ ਉੱਤੇ ਗਿਆ ਹੋਇਆ ਕਿਉਂਕਿ ਨੋਰਮਲ ਦੇਖਿਆ ਜਾਂਦਾ ਹੈ ਨਾ ਤੇ ਬਾਕੀ ਇਹ ਡੱਬੀ ਸੀ ਇਸਕਾ ਉਸਮੇ ਕੀੜੇ ਚਲੇ ਜਾਂਦੇ ਆ ਆਪਣੇ ਮੈਂ ਜੋ ਜੋ ਫਰੂਟ ਫਲਾਈ ਹੁੰਦੀ ਹੈ ਨਾ ਜੇ ਫਲ ਮੱਖੀ ਉਹ ਇਸਕੇ ਮੈਂ ਆਪਣੇ ਆਪ ਹੀ ਗਲ ਜਾਂਦੀ ਹੈ ਨਾ ਫਲ ਪਰ ਬੈਠ ਕੇ ਨਸਕੂ ਖਰਾਬ ਕਰੇਗੀ ਵੇ ਦੇਖੋ ਜੀ ਰਾਣਾ ਜੀ ਨੇ ਤੁਸੀਂ ਅੰਦਰ ਆ ਧਿਆਨ ਨਾਲ ਅੰਦਰ ਆ ਜਾਓ ਤੇ ਥੋੜਾ ਪਿੱਛੇ ਚਲਦੇ ਆ ਉਧਰ ਕਲੋਸਲੀ ਤੁਸੀਂ ਦੇਖ ਸਕਦੇ ਹੋ ਰਾਣਾ ਜੀ ਨੇ ਇੱਥੇ ਨਾਲ ਟਮਾਟਰ ਵੀ ਲਾਏ ਹੋਏ ਦੋ ਖੇਤੀਆਂ ਦੇਖੋ ਤੁਸੀਂ ਆਹ ਦੇਖੋ ਮਟਰ ਵੀ ਲਾਏ ਚ ਲਾਏ ਆ ਟਮਾਟਰ ਦੇ ਨਾਲ ਮਟਰ ਵੀ ਲਾ ਦਿੱਤੇ ਵੀ ਦੋ ਫਸਲਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਉਂਕਿ ਫਾਇਦਾ ਦੇਖੋ ਫਾਇਦਾ ਟੈਕਨੋਲੋਜੀ ਦਾ ਫਾਇਦਾ ਵੀ ਉਠਾਇਆ ਜਾਇਆ ਹੈ ਨਾ ਜੀ ਤਾਂ ਥੋੜੀ ਕੋਸ਼ਿਸ਼ ਆ ਵੀ ਇਹਨਾਂ ਨੇ ਕੀਤੀ ਆ ਟਮਾਟਰ ਦੇਖੋ ਸਾਡੇ ਹਾਈਟ ਦਾ ਤੁਸੀਂ ਦੇਖੋ ਕਿੰਨਾ ਸੋਹਣਾ ਗੁੱਛਾ ਇੱਥੇ ਲੱਗੇ ਹੋਏ ਨੇ ਤੇ ਰਾਣਾ ਜੀ ਨੇ ਜਿਹੜੀ ਆ ਟੈਕਨੋਲੋਜੀ ਅਪਣਾਈ ਆ ਇਸ ਤਰ੍ਹਾਂ ਡੱਬੀਆਂ ਵਿੱਚ ਵਿੱਚ ਹੋਰ ਵੀ ਲਗਾਈ ਹੋਈਆਂ ਖਿਆ ਰਾਣਾ ਜੀ ਹਣਾ ਹਾਂਜੀ ਬਹੁਤ ਲਗਾਈ ਰੱਖੀ ਤੇ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਆਪਾਂ ਚੱਲ ਤੁਹਾਨੂੰ ਦਿਖਾ ਰਹੇ ਆ ਸਾਰਾ ਇਹ ਪੂਰਾ ਖੇਤ ਖੇਤ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਣ ਉਸ ਤੇ ਕਿਸਾਨਾਂ ਲਈ ਜਾਣਕਾਰੀ ਲੈ ਕੇ ਆਏ ਆ ਜਰੂਰ ਵੀਡੀਓ ਨੂੰ ਸ਼ੇਅਰ ਕਰੋ ਅੱਗੇ ਤੱਕ ਪਹੁੰਚਾਓ ਕਿ ਕਿਸਾਨ ਅੱਗੇ ਵਧ ਸਕਣ ਤੇ ਤੁਹਾਨੂੰ ਹੋਰ ਵੀ ਚੀਜ਼ਾਂ ਦਿਖਾਣੇ ਆ ਕੇ ਪਰਲੀ ਸਾਈਡ ਇੱਕ ਉਹ ਚੀਜ਼ ਹੋਰ ਲੱਗੀ ਹੋਈ ਆ ਇਹ ਪੂਰੀ ਖੇਤ ਦੇ ਵਿੱਚ ਟੇਪ ਲੱਗੀ ਹੋਈ ਆ ਦੇਖੋ ਖੇਤ ਤਾਂ ਤਾਂ ਰਾਣਾ ਜੀ ਜਦ ਇਹ ਛੋਟੇ ਛੋਟੇ ਪਤੰਗੇ ਆ ये क्या करते हैं खराबी करते हैं कैसे नुकसान बचाते फसल कोट को? है सारे अंदर लगा रखी पूरे, पूरे, पूरे खेत, खेत में अब ये क्या हो जी? जब हुआ ना, हां जी। इस बैठ के पत्ते पर रस चूस ला जी कुछ बैक में बैठ जाए जैसे ऊपर तो स्प्रे करी नीचे बैठ जाएंगे अच्छा जी चूस जाएंगे ठीक है जी जब पौधे में नहीं बनने का पत्ते में पौधा कमजोर रह जाए जी अभी ये येलो जो ट्रैप लगाए हैं ये इसको मैंने आकर्षित करा ये सारा उस पर बैठ जाएगा पत्ते पर रहने का ही नहीं एकदम पौधा स्वस्थ उठेगा बिल्कुल उसका जो कारण होगा नहीं तो इसको रस चूस लेजे जब खुराक नहीं मिलती पत्ते थे खुराक लेवा ना पौधा बिल्कुल जी इतनी जड़ तले तल हुआ इतनी पत्ते तले तल हुआ पत्ता स्वस्थ होगा न पत्तियाँ कोई मुड़ने की बिल्कुल साफ सुथरी पत्ती आपके सामने वो सारा ही वो पकड़ लेता है प्रदीप जी एक चीज जानना चाहते हैं जैसे की ਜੋ ਫਸਲ ਕੀ ਜੋ ਉਪਜ ਆ ਆਪਕੀ ਕਿੰਨਾ ਫਰਕ ਪੜਾ ਹੈ ਮੈਨੇ ਸੁਨਾ ਆਪਨੇ 2-3 ਲੱਖ ਕੀ ਪਹਿਲੇ ਇਸਮੇ ਸੇ ਨਿਕਾਲ ਵੀ ਲਈ ਹੈ ਫਸਲ ਦੂਸਰੇ ਖੇਤੋਂ ਮੇ ਸਾਥ ਲਗਦੇ ਕਿੰਨਾ 3 ਲੱਖ ਕੀ ਨਿਕਾਲ ਲੀਜੀਏ और मैंने सुना आज के आसपास तो सारा सर्दी के साथ मौसम के साथ सारा टमाटर ही खत्म हो गया आसपास आपके बार ज्यादा सर्दी होने की वजह से बहुत ज्यादा खराब हुए लोगों के जी टमाटर पर आप आपका टमाटर इतना टमाटर दे भी गया हाँ जी बहुत बढ़िया टमाटर है, है। अच्छा मतलब कि अब तक कितने सालों से आप खेती कर रहे हो और कितना मुनाफा मतलब सिस्टम में आपने कमाया सही मतलब जी खेती सही तरीके से करने से देखो जी ਕਮਾਣਾ ਤਾਂ ਵੀ ਫਸਲ ਤਾਂ ਸਾਰੀ ਖੇਤ ਵਿੱਚ ਪੜੇ ਜੀ ਹਾਂਜੀ ਕਿਨ ਇਲਾਕੇ ਵਿੱਚ ਵੀ ਤਾਂ ਹਾਂਜੀ ਲੇਕਿਨ ਜੋ ਦਵਾਈ ਦਾ ਖਰਚਾ ਹੈ ਉਹ ਪਿਛਲੇ ਸਾਲ ਲੋਕੋ ਦੇ ਮੁਕਾਬਲੇ ਵੀ ਬਾਰਾ ਅੱਧਾ ਕਰਿਆ ਜੀ ਅੱਧਾ ਮਤਲਬ ਕਿ ਦੇਖਿਆ ਜਾਏ ਤੇ ਇਸ ਤਕਨੀਕ ਨਾਲ ਜਿਹੜਾ ਦਵਾਈ ਦਾ ਖਰਚ ਵੀ ਅੱਧਾ ਹੋ ਗਿਆ ਕੰਮ ਵੀ ਅੱਧਾ ਹੋ ਗਿਆ ਦਵਾਈ ਦਾ ਖਰਚ ਵੀ ਅੱਧਾ ਹੋ ਗਿਆ ਜਿਹੜੀ ਉਪਜੇ ਪਹਿਲੇ ਸੇ ਜ਼ਿਆਦਾ ਹੋਗੀ ਉਪਜ ਬਹੁਤ ਬੜੀ ਆ ਬੈਟਰ ਔਰ ਦੇਖਿਆ ਜਾਏ ਤੇ ਇਸ ਸਮੇਂ ਤੇ ਠੰਡ ਦੀ ਜਿੰਨੀ 4 ਦਾ ਟੈਂਪਰੇਚਰ ਇਸ ਟਾਈਮ ਚੱਲ ਰਿਹਾ ਹੈ ਠੰਡਾ ਦੇ ਕਾਰਨ ਪੂਰੀ ਫਸਲ ਇਸ ਟਾਈਮ ਡੈੱਡ ਹੋ ਚੁੱਕੀਆਂ ਨੇ ਪਰ ਜਦੋਂ ਰਾਣਾ ਜੀ ਨੇ ਕੁਦਰਤੀ ਆਪਣੀ ਟੈਕਨੀਕ ਪਾਲਾ ਯੂਜ਼ ਕਰ ਲਈ ਇਸ ਕਰਕੇ ਉਹ ਬਹੁਤ ਫਾਇਦਾ ਹੋਇਆ ਤੇ ਇਹ ਚੀਜ਼ਾਂ ਤੁਸੀਂ ਯੂਜ਼ ਕਰਕੇ ਦੇਖੋ ਥੋੜੇ ਸੇ ਖਰਚੇ ਵਿੱਚ ਕਿੰਨਾ ਖਰਚਾ ਮੰਨ ਲਓ ਕਿ ਜ਼ਿਆਦਾ ਖਰਚਾ ਨਹੀਂ ਆਉਂਦਾ ਕੈਮਰੇ ਕੁਮਰੇ ਦਾ ਨਾ ਬਿਲਕੁਲ ਨੋਰਮਲ ਖਰਚਾ ਹੈ ਜੀ ਕੋਈ ਜ਼ਿਆਦਾ ਨੋਰਮਲ ਖਰਚਾ ਦੇਖੋ ਪੱਟੀ ਲਾਣ ਦਾ ਵੀ ਐਡਾ ਖਰਚਾ ਨਹੀਂ ਕਿਉਂਕਿ ਤੁਸੀਂ ਇਹ ਇੱਕ ਇਕਨੋਮੀ ਵ ਇਸ ਮੈਂ ਜੋ ਜੋ ਜੁਣ ਸੀ ਜ਼ਰੂਰਤਾਂ ਜਿਵੇਂ ਪੋਲ ਆਇਆ ਤਾਰ ਆਇਆ ਤਾਂ ਜ਼ਰੂਰੀ ਹੈ ਜੀ ਹਾਂਜੀ ਜੀ ਤੇ ਜੋ ਦਵਾਈਆਂ ਦਾ ਖਰਚਾ ਹੈ ਉਹ ਬਹੁਤ ਘੱਟ ਹੋ ਗਿਆ ਘੱਟ ਹੋ ਗਿਆ ਦੂਸਰੀ ਬਾਤ ਮਲੇ ਮੌਸਮ ਅਗਰ ਕਿਸਾਨ ਵਾਸੀ ਕਰ ਰਿਹਾ ਉਹ ਪਤਨ ਲੱਗਦਾ ਪ੍ਰੋਪਰ ਵੀ ਕੀ ਮੌਸਮ ਰਹਾ ਹੋਵੇਗਾ ਇਸ ਤੇ ਜੁੜਾਂਗੇ ਅਮਨੇ ਪਹਿਲੇ ਹੀ 7 ਦਿਨ ਪਤਾ ਹੋਵੇਗਾ 7 ਦਿਨਾਂ ਦਾ ਮੌਸਮ ਕੀ ਰਹੇਗਾ ਬਿਲਕੁਲ ਜੀ ਫੋਨ 'ਤੇ ਕਿਵੇਂ ਮੈਸੇਜ ਆਦੇ ਨੇ ਦਿਖਾ ਦਨੇ ਤੁਹਾਨੂੰ ਮੜਾ ਜਾ ਤੁਹਾਨੂੰ ਕਿਵੇਂ ਮੈਸੇਜ ਰਾਣਾ ਜੀ ਜਿੱਥੇ ਮਰਜ਼ੀ ਹੋਣ ਜਾਂ ਉਹਨਾਂ ਦੇ ਮੈਂ ਆਪਣੀ ਫੈਮਿਲੀ ਦੇ ਕੰਮ ਤੋਂ ਬਾਹਰ ਵੀ ਗਏ ਹੁਣ ਤੇ ਤੁਹਾਨੂੰ ਦਿਖਾ ਦਨੇ ਆ ਇਹਨਾਂ ਕੋਲ ਉਹਨਾਂ ਦੇ ਫੋਨ 'ਤੇ ਮੈਸੇਜ ਐਪ ਦੇ ਤੌਰ ਤੇ ਆ ਜਾਂਦਾ ਜਿਵੇਂ ਜਿੰਨ ਦਾ ਡਾਕਟਰ ਪਲਾਂਟੋ ਹੈ ਜੀ ਉਸ ਤੋਂ ਮਨੇ ਇੱਕ ਫੋਟੋ ਡਾਲੀ ਤੇ ਉਸ 'ਤੇ ਕੇਲੇ ਸਲਾਹ ਡਾਲੀ ਉਹਨਾਂ ਨੇ ਖੋਲ ਲੈਣਾ ਹਾਂਜੀ ਤੁਹਾਨੂੰ ਕੈਮਰੇ ਕਾ ਕੇ ਕਰ ਦੋ ਪlant doctor ਦੇਖੋ ਜਿਹੇ ਫੋਟੋ ਦੇ ਅਨੁਸਾਰ ਆਪਕੇ ਟਮਾਟਰ ਦੀ ਫਸਲ ਅੱਛੀ ਹੈ wrms ਦੇਖੋ ਤੁਸੀਂ ਨਾਲ-ਨਾਲ ਮੈਸੇਜ ਵੀ ਤੁਹਾਨੂੰ ਦਿਖਾ ਰਹੇ ਫੋਨ ਤੇ ਮੈਸੇਜ ਦੇਖੋ ਅਜੇ ਇਹਨਾਂ ਨੇ ਫੋਨ ਮੈਸੇਜ ਕੀਤਾ ਉਹਨਾਂ ਨੂੰ ਤੇ ਉਹਨਾਂ ਨੇ ਨਾਲ ਹੀ ਰਿਪੋਰਟ ਭੇਜੀ ਤੁਹਾਡੀ ਫਸਲ ਬਹੁਤ ਅੱਛੀ ਹੈ ਬਹੁਤ ਅੱਛੀ ਹੈ ਜੋ ਆਪਨੇ ਫੋਟੋ ਭੇਜੀ ਸੀ ਨਾ ਬਿਲਕੁਲ ਕੋਈ ਬਿਮਾਰੀ ਨਹੀਂ ਹੈ ਬਿਮਾਰੀ ਨਹੀਂ ਹੈ ਤੁਸੀਂ ਟਮਾਟਰ ਵੀ ਦੇਖ ਸਕਦੇ ਹੋ ਆਪਾਂ ਟਮਾਟਰ ਤੁਹਾਨੂੰ ਦਿਖਾਇਆ ਬਹੁ ਗੁੱਛਿਆਂ ਦੇ ਤੌਰ ਤੇ ਇੱਥੇ ਲੱਗਾ ਹੋਇਆ ਤੇ ਬਹੁਤ ਵਧੀਆ ਜਾਣਕਾਰੀ ਤੁਹਾਡਾ ਨਾਲ ਸਾਂਝੀ ਕੀਤੀ ਕਿਸਾਨ ਇਸ ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਿੰਦੇ ਆ ਉ ਥੱਲੇ ਪੋਲ ਜਾ ਲੱਗਾ ਹੋਇਆ ਤੇ ਸੈਲ ਸੋਲਰ ਸੈਲ ਦੀ ਪਲੇਟ ਲੱਗੀ ਹੋਈ ਆ ਥੱਲੇ ਲਾਈਟ ਲੱਗੀ ਹੋਈ ਆ ਰਾਣਾ ਜੀ ਇਸ ਦਾ ਕੀ ਕੰਮ ਹੈ ਜੋ ਆਪਨੇ ਇਸ ਕਾਰਨਰ ਤੇ ਲਗਾ ਰੱਖੀ ਹੈ ਇਹ ਜੋ ਲਾਈਟ ਹੈ ਜੀ ਇਹ ਵੀ ਸੋਲਰ ਤੇ ਚਲੇਗੀ ਹਾਂਜੀ ਇਹ ਦਿਨ ਮੇ ਤੋਂ ਬੰਦ ਹੋ ਜਾਂਦੀ ਹੈ ਆਟੋਮੈਟਿਕ ਜੀ ਹਾਂਜੀ ਰਾਤ ਕੋ ਇਹ ਜਗਤੀ ਹੈ ਜੈਸੇ ਅੰਦਰ ਹੋਗਾ ਇਹ ਆਪਣੇ ਆਪ ਹੀ ਜਗ ਜਾਏਗੀ ਜੀ ਓਕੇ ਇਸ ਮੇ ਕਈ ਤਰ੍ਹਾਂ ਕੇ ਲਾਈਟ ਲਿਕੜਾਂਗੇ ਨੀਲੇ ਲਾਲ ਐਰੀ ਇਸ ਸੇ ਜੋ ਪਤੰਗਾ ਹੈ ਕਰਸ਼ਿਤ ਹੋ ਜਾ ਉਹ ਆਇਆ ਕਿ ਇਸ ਤੋਂ ਆਵੇਗਾ ਜੀ ਹਾਂਜੀ ਕਰਸ਼ਿਤ ਹੋ ਜਾਦਾ ਪਾਣੀ ਹੈ ਤੇਲ ਹੈ ਉਹ ਇਸ ਕੇ ਅੰਦਰ ਗਿਰੇਗਾ ਹਾਂ ਜਗਾ ਸਵਰੀਆ ਮੈਂ ਨਾ ਖਾਲੀ ਕਰਕੇ ਫਿਰ ਦੂਸਰਾ ਪਾਣੀ ਫਿਰ ਡਾਲ ਦੇਗੇ ਜੀ ਆਟੋਮੈਟਿਕ ਹੀ ਸਾਰਾ ਸਭ ਮੋੜਾ ਵੀ ਟੈਕਨੀਕ ਦੇਖੋ ਨਾਲ ਐਡ ਆ ਤੇ ਵੀ ਪਤੰਗੇ ਮਾਰਨ ਦੀ ਪੱਟੀ ਵੀ ਤੁਹਾਨੂੰ ਦਿਖਾਤੀ ਇਹ ਵੀ ਸਿਸਟਮ ਬਹੁਤ ਵਧੀਆ ਤੇ ਦੇਖੋ ਤੁਸੀਂ ਦੋ ਕੈਮਰੇ ਕਿੰਨੇ ਏਕੜ ਜ਼ਮੀਨ ਦੇ ਵਿੱਚ ਉਹਨਾਂ ਦੇ ਵਰਕ ਕਰਦੇ ਆ ਔਰ ਉਹਨਾਂ ਨੂੰ ਫਾਇਦਾ ਦਿੰਦੇ ਆ ਆਪਾਂ ਇਹੋ ਜੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਂਦੇ ਰਹਾਂਗੇ ਔਰ ਡਿਜੀਟਲ ਖੇਤੀ ਦੇ ਵਿੱਚ ਰਾਣਾ ਜੀ ਇਹ ਹਰਿਆਣਾ ਦੇ ਵਿੱਚ ਪਹਿਲੇ ਪਰਸਨ ਆਪਾਂ ਦੇਖਿਆ ਜਿਨ੍ਹਾਂ ਨੇ ਕੈਮਰਾ ਰਾਹੀ ਇਹ ਖੇਤੀ ਕਰ ਰਹੇ ਆ ਇਸ ਵੀਡੀਓ ਨੂੰ ਕਿਸਾਨਾਂ ਤੱਕ ਪਹੁੰਚਾਓ ਤਾਂ ਕਿ ਹੋਰ ਕਿਸਾਨਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ ਜਾਣਕਾਰੀ ਲਈ ਜਾਣਕਾਰੀ ਲਈ ਜੋ ਐਪ ਹੈ ਕਿਆ ਇਸ ਦਾ ਨਾਮ ਕੰਪਨੀ ਦਾ ਕਿਆ ਨਾਮ ਹੈ WRMS ਤੇ ਤੁਸੀਂ ਜਾਣਕਾਰੀ Google ਤੋਂ ਲੈ ਸਕਦੇ ਹੋ ਤਾਂ ਆਪਸੇ ਵੀ ਜਾਣਕਾਰੀ ਲੈ ਸਕਦੇ ਆ ਬਿਲਕੁਲ ਇਹਨਾਂ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਕਿਉਂਕਿ ਕਿਦਾਂ ਕਿਸ ਤਰੀਕੇ ਨਾਲ ਟੈਕਨੋਲੋਜੀ ਨੂੰ ਯੂਜ਼ ਕੀਤਾ ਜਾ ਸਕਦਾ ਹੈ ਇਹਨਾਂ ਨਾਲ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਹੁਤ ਵਧੀਆ ਤੇ ਨੰਬਰ ਵੀ ਤੁਹਾਡਾ ਤੁਹਾਡੇ ਨਾਲ ਪਾシェア ਕਰ ਦਾਂਗਾ ਇਹਨਾਂ ਦਾ ਤੁਸੀਂ ਉਹਨੂੰ ਕੰਟੈਕਟ ਕਰਕੇ ਔਰ ਜਾਣਕਾਰੀ ਲਵੋ ਔਰ ਖੇਤੀ ਦੇ ਵਿੱਚ ਵਾਧਾ ਕਰੋ ਔਰ ਡਿਜੀਟਲ ਖੇਤੀ ਕਰਕੇ ਦੇਖੋ ਤਾਂ ਕਿ ਤੁਹਾਨੂੰ ਫਾਇਦਾ ਹੋ ਸਕੇ ਜੁੜੇ ਰਹੋ ਇਸ ਪੇਜ ਨਾਲ ਸਸ